ਤੇ ਨਹੀਂ ਏਡਾ ਢੱਠੀ ਨਹੀਂ ਸੀਗੀ, ਭਲੇ ਕੋਲ ਹੀ ਪਈ ਸੀ, ਤੇ ਹੁਣ ਤੇ ਬਿਲਕੁਲ ਦੀਵਾਰ ਢੱਠ ਕੇ ਡਿੱਗੀ ਆ। ਤੇ ਹੁਣ ਤੇ ਸੜਕ ਇੱਥੋਂ ਤੇ ਲੰਘਣਾ ਵੀ ਬੜਾ ਖਤਰਨਾਕ ਆ। ਜਿੱਥੇ ਖਾਲਸਾ ਜੀ ਖੜੇ ਆ, ਥੱਲੇ ਬਿਲਕੁਲ ਪੈਰ ਹੈ ਨਹੀਂ ਗੇ, ਸਾਰੀ ਕੰਧ ਜਿਹੜੀ ਆ ਹਿੱਲ ਚੁੱਕੀ ਆ। ਇਹ ਤੇ ਕਿਸੇ ਟਾਈਮ ਵੀ ਬਹੁਤ ਵੱਡਾ ਹਾਦਸਾ ਇੱਥੇ ਵਾਪਰ ਸਕਦਾ ਇਹ, ਕਿਉਂਕਿ ਪਾਣੀ ਜਿਹੜਾ ਬਿਲਕੁਲ ਨਾਲ ਲੱਗ ਰਿਹਾ ਤੇ ਦੀਵਾਰ ਜਿਹੜੀ ਆ ਡਿੱਗ ਚੁੱਕੀ ਆ।
ਸੋ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜਾ ਕਿ ਬਹੁਤ ਹੜ੍ਹ ਆਇਆ ਸੀਗਾ ਬੇਟ ਇਲਾਕੇ ਦੇ ਵਿੱਚ, ਖਾਸ ਕਰਕੇ ਬਹੁਤ ਬਲਵੰਡੇ ਵਾਲੀ ਪੁਲੀ ਵੀ ਨੁਕਸਾਨੀ ਗਈ, ਜਿਹੜਾ ਕੋਟਲੀ ਨੂੰ ਰਸਤਾ ਜਾਂਦਾ ਜਾਂ ਹੋਰ ਵੀ ਹਜ਼ਾਰਾਂ ਹੀ ਸੜਕਾਂ ਜਿਹੜੀਆਂ ਨੁਕਸਾਨੀਆਂ ਗਈਆਂ, ਉਹਨਾਂ ਦੀ ਅੱਜ ਦਿਨ ਤੱਕ ਮੁਰੰਮਤ ਜਿਹੜੀ ਆ ਨਹੀਂ ਹੋ ਸਕੀ। ਕੀ ਲੱਗਦਾ ਕਿ ਇਸ ਪੁਲੀ ਦੀ ਜਿਹੜੀ ਆ ਸਾਰ ਲਈ ਜਾਊ ਸਰਕਾਰ ਵੱਲੋਂ?
ਇਹ ਦੋ ਹਜ਼ਾਰ ਤੇਈ ਚ ਹੀ ਇਹ ਪੁਲੀ ਬੈਠੀ ਸੀਗੀ, ਪਰ ਕੋਈ ਸਰਕਾਰ ਨੇ ਮਾੜੀ ਮੋਟੀ ਕਿਤੇ ਸ਼ਾਇਦ ਮੁਰੰਮਤ ਕੀਤੀ ਹੋਈ ਇਸ ਪਾਸਿਓਂ, ਤੇ ਇਹ ਬੰਨਾ ਜਿਹੜਾ ਉਦੋਂ ਦਾ ਹੀ ਬੈਠਾ, ਤੇ ਆ ਹੁਣ ਆ ਥੋੜੀਆਂ ਬਾਰਿਸ਼ਾਂ ਹੋਈਆਂ ਤੇ ਬਾਰਿਸ਼ ਦੇ ਨਾਲ ਬਿਲਕੁਲ ਦੁਬਾਰਾ ਢੱਠ ਗਈ।
ਠੀਕ ਹੈ। ਜੇ ਆਪਾਂ ਗਰਾਊਂਡ ਦੀ ਗੱਲ ਕਰੀਏ, ਜ਼ਮੀਨ ਦੇ ਲਾਗੇ ਲਾਗੇ ਜਿਹੜੀਆਂ ਤੇਰਾਂ ਪੈ ਚੁੱਕੀਆਂ ਨੇ, ਤੇ ਕੀ ਲੱਗਦਾ ਕਿ ਅਗਰ ਕੋਈ ਵਹੀਕਲ ਇੱਥੋਂ ਲੰਘਦਾ ਆ ਤੇ ਨੁਕਸਾਨ ਕਿੰਨਾ ਕੁ ਹੋ ਸਕਦਾ?
ਨਹੀਂ ਨਹੀਂ ਜੀ, ਇਹ ਤੇ ਬਹੁਤ, ਮਤਲਬ ਇਹ ਤੋਂ ਤੇ ਬਹੁਤ ਹੈਵੀ ਵਹੀਕਲ ਤੇ ਲੰਘ ਹੀ ਨਹੀਂ ਸਕਦਾ।
ਹੈਵੀ ਵਹੀਕਲ ਤਾਂ ਲੰਘ ਹੀ ਨਹੀਂ ਸਕਦਾ ਕੋਈ।
ਆ ਥੱਲੇ ਬਿਲਕੁਲ ਪੈਰ ਹੈ ਨਹੀਂ ਗੇ।
ਠੀਕ ਹੈ।
ਆ ਜਿੱਥੇ ਅਸੀਂ ਖੜੇ ਆ, ਉਹ ਜਿੱਥੇ ਆ ਜੱਜ ਸਾਹਿਬ ਖੜੇ ਆ, ਉੱਥੇ ਬਿਲਕੁਲ ਥੱਲਿਓਂ ਦੀਵਾਰ ਖਿਸਕ ਚੁੱਕੀ ਆ।
ਤੇ ਸਾਡੇ ਨਾਲ ਹੋਰ ਵੀ ਜਿਹੜੇ ਆ ਸਰਦਾਰ ਜਸਵਿੰਦਰ ਸਿੰਘ ਜੀ ਮੌਜੂਦ ਨੇ। ਕੈਮਰਾਮੈਨ ਨੂੰ ਕਹਾਂਗੇ ਥੋੜਾ ਜਿਹਾ ਨਜ਼ਦੀਕ ਆ ਜੇ। ਸਰਦਾਰ ਸਾਹਿਬ, ਕੀ ਲੱਗਦਾ ਕਿ ਇੱਥੇ ਕਿੰਨਾ ਕੁ ਨੁਕਸਾਨ ਜਿਹੜਾ ਆ ਪੁਲੀ ਦਾ ਇਸ ਟਾਈਮ ਨੁਕਸਾਨੀ ਗਈ ਹੈ?
ਸੁਖਵੀਰ, ਆਪ ਹੀ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਕੋਈ ਵੀ ਭਾਰੀ ਵਹੀਕਲ ਜਿਹੜਾ ਕੋਈ ਵੀ ਆ, ਕੋਈ ਵੀ ਵਹੀਕਲ ਭਾਰੀ ਇੱਥੇ ਲੰਘੇਗਾ ਤੇ ਕੋਈ ਵੱਡਾ ਹਾਦਸਾ ਜਿਹੜਾ ਵਾ ਕਿਸੇ ਟਾਈਮ ਵੀ ਵਾਪਰ ਸਕਦਾ ਵਾ, ਠੀਕ ਨਹੀਂ?
ਹੂੰ ਹੂੰ
ਤੁਸੀਂ ਆਪਣੇ ਕੈਮਰਾਮੈਨ ਨੂੰ ਕਹੋ ਵੀ ਇੱਧਰ ਦੇਖੇ ਸਹੀ, ਇੱਧਰਲੀ ਸਾਈਡ ਵੀ ਦੇਖੋ, ਇੱਧਰਲੀ ਸਾਈਡ ਵੀ ਦੇਖੋ ਦਵੱਲੇ ਹੀ, ਵੀ ਕੋਈ ਵੀ ਕਿਸੇ ਟਾਈਮ ਕੋਈ ਵੀ ਹਾਦਸਾ ਵਾਪਰ ਸਕਦਾ ਵਾ ਤੇ ਕੋਈ ਵੱਡਾ ਨੁਕਸਾਨ ਹੋ ਸਕਦਾ ਇਹਦੇ ਵਿੱਚ।
ਹੂੰ
ਇਹਨੂੰ ਸਰਕਾਰ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ, ਜਿਸ ਤਰ੍ਹਾਂ ਅੱਗੇ ਬਲਵੰਡੇ ਵਾਲੀ ਪੁਲੀ ਦਾ ਵੀ ਇਹੋ ਹੀ ਹਾਲ ਸੀਗਾ, ਤੁਹਾਡੇ ਸਾਹਮਣੇ ਅਜੇ ਤੱਕ ਕੰਪਲੀਟ ਨਹੀਂ ਉਹ ਹੋਈ, ਠੀਕ ਆ ਜੀ?
ਠੀਕ ਹੈ, ਬਿਲਕੁਲ।
ਅਜੇ ਤੱਕ ਵੀ ਮਾੜੀ ਜਿਹੀ ਬਾਰਿਸ਼ ਪੈਂਦੀ ਆ ਤੇ ਉੱਥੇ ਦੇਖੋ ਕੀ ਹਾਲਾਤ ਬਣੇ ਨੇ। ਇਹ ਵੀ ਸੇਮ ਉਹੀ ਕੰਮ ਹੋਣਾ ਜੇ। ਹੁਣ ਕੁਝ ਦਿਨ, ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਆ ਦੇਖਿਓ, ਉਹੋ ਹੀ ਸੇਮ ਕੰਮ ਬਲਵੰਡੇ ਵਾਲਾ ਹੋ ਜਾਣਾ ਜੀ, ਤੇ ਇੱਥੇ ਵੀ ਆਵਾਜਾਈ ਬਿਲਕੁਲ ਠੱਪ ਹੋ ਜਾਣੀ ਜੇ। ਜੇਕਰ ਇਹਦਾ ਕੋਈ ਨਾ ਕੋਈ ਨਾ ਕੋਈ ਹੱਲ ਇਹਦਾ ਜਲਦੀ ਤੋਂ ਜਲਦੀ ਨਿਕਲਿਆ ਤੇ ਇਹਦੀ ਵੀ ਬਿਲਕੁਲ ਟ੍ਰੈਫਿਕ ਇੱਧਰੋਂ ਬੰਦ ਹੋ ਜਾਣੀ ਜੀ।
ਰਾਹਗੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਰਾਹਗੀਰਾਂ ਨੂੰ ਬੇਨਤੀ ਇਹੋ ਹੀ ਆ ਵੀ ਰਾਹਗੀਰਾਂ ਨੂੰ ਆਪਾਂ ਕੀ ਕਹਿ ਸਕਦੇ ਆ ਵੀ ਰਾਹਗੀਰਾਂ ਨੇ ਤਾਂ ਵਿਚਾਰਿਆਂ ਨੇ ਆਪਣਾ ਲੰਘਣਾ ਹੀ ਆ। ਦੇਖੋ ਤੁਸੀਂ ਇੱਧਰ ਆਵਾਜਾਈ ਕਿੰਨੀ ਕੁ ਆ, ਤੁਹਾਡੇ ਸਾਹਮਣੇ ਕਿੰਨੀ ਕੁ ਟ੍ਰੈਫਿਕ ਇੱਥੇ ਚੱਲਦੀ ਪਈ ਆ।
ਹੂੰ ਹੂੰ
ਸਾਡੇ ਖੜਿਆਂ ਖੜਿਆਂ ਹੀ ਦੇਖੋ ਕਿੰਨੀ ਟ੍ਰੈਫਿਕ ਉਧਰ ਉੱਧਰ ਆ ਰਹੀ ਆ, ਠੀਕ ਨਹੀਂ?
ਬਿਲਕੁਲ।
ਠੀਕ। ਤੇ ਇਹਦਾ ਮੇਨ ਲਿੰਕ ਜਿਹੜਾ ਵਾ ਸਾਡੇ ਗੁਰਦਾਸਪੁਰ ਵਾਲੇ ਹਾਈਵੇ ਨਾਲ ਇੱਧਰੋਂ ਵੀ ਜੁੜਦਾ ਜੇ, ਇੱਧਰੋਂ ਵੀ ਗੁਰਦਾਸਪੁਰ ਨੂੰ ਸਾਡਾ ਲਿੰਕ ਹੀ ਮੇਨ ਇਹੋ ਹੀ ਆ, ਠੀਕ ਆ ਜੀ?
ਨਹੀਂ ਨਹੀਂ ਹੋਈ।
ਤੇ ਇਹ ਤੇ ਬੜਾ ਤਗੜਾ ਇੱਥੇ ਹਾਦਸਾ ਹੋ ਸਕਦਾ ਜੀ, ਬਹੁਤ
ਸੋ ਲਗਭਗ ਪੰਜਾਹ ਪਿੰਡਾਂ ਨੂੰ ਜਿਹੜਾ ਬੇਟ ਖੇਤਰ ਦੇ ਪਿੰਡਾਂ ਨੂੰ ਇਹ ਜੋੜਦੀ ਹੈ। ਦੁਵੱਲੇ ਹਾਈਵੇ ਲੱਗਦੇ ਆ, ਇਧਰੋਂ ਮੁਕੇਰੀਆਂ ਸ਼ਾਲੇ ਵਾਲਾ ਗੁਰਦਾਸਪੁਰ ਵਾਲਾ ਹਾਈਵੇ, ਇਧਰੋਂ ਜਿਹੜਾ ਆ ਲਾਈਟਾਂ ਵਾਲੇ ਚੌਂਕ ਜਿਹੜਾ ਫਿਰ ਉਹ ਵੀ ਗੁਰਦਾਸਪੁਰ ਨੂੰ ਲੱਗਦਾ। ਜਿਹੜਾ ਵੱਡਾ ਨੁਕਸਾਨ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਕਿ ਕਿਉਂਕਿ ਇਸ ਚੀਜ਼ ਨੂੰ ਆਪਾਂ ਅੱਗੇ ਨਹੀਂ ਜਾ ਸਕਦੇ, ਕਿਉਂਕਿ ਜਿਹੜੇ ਇਸ ਥੱਲੋਂ ਜਿਹੜੇ ਇਹਦੇ ਪੈਰ ਖਿਸਕ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਥੱਲੇ ਜਿਹੜਾ ਰੋਡ ਤੇ ਦਿਖਾਇਆ ਜਾ ਕਿ ਜਿਹੜੀਆਂ ਤਰੇੜਾਂ ਆ ਇਸ ਤੇ ਡਿੱਗਣ ਦੇ ਕਾਰਨ ਹੋਰ ਵੀ ਜਿਹੜੀਆਂ ਤਰੇੜਾਂ ਜਿਹੜੀਆਂ ਵੱਧ ਚੁੱਕੀਆਂ ਨੇ। ਸਾਡੇ ਨਾਲ ਸਰਦਾਰ ਜਸਵਿੰਦਰ ਸਿੰਘ ਜੀ ਪਿੰਡ ਨਾਨੋਵਾਲ ਤੋਂ ਮੌਜੂਦ ਨੇ। ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਹੋ? ਇਸ ਦੀਆਂ ਪਹਿਲਾਂ ਵੀ ਵੀਡੀਓ ਪੈ ਚੁੱਕੀਆਂ, ਅੱਜ ਦਿਨ ਤੱਕ ਜੇ ਦੂਸਰੀ ਸਾਈਡ ਵੇਖੀ ਉਹ ਵੀ ਜਿਹੜੀ ਹੈ ਕੰਧ ਕਾਫੀ ਟੇਢੀ ਹੋ ਚੁੱਕੀ ਆ।
ਵੀਰ ਜੀ, ਰਾਤ ਬਰਾਤੇ ਕੋਈ ਵੀ ਹਾਦਸਾ ਹੋ ਸਕਦਾ ਵਾ ਤੇ ਪਿੰਡ ਵਾਲਿਆਂ ਨੇ ਦੋ ਚਾਰ ਇੱਟਾਂ
ਕੈਮਰਾਮੈਨ ਨੂੰ ਮੈਂ ਕਹਾਂਗਾ ਥੋੜੀ ਜਿਹੀ ਨਜ਼ਦੀਕ ਆ ਜੇ, ਪਰਲੇ ਪਾਸੋਂ ਗੱਡੀਆਂ ਵੀ ਲੰਘਣੀਆਂ, ਥੋੜਾ ਨਜ਼ਦੀਕ ਆ ਜਾਓ।
ਦੋ ਚਾਰ ਇੱਟਾਂ ਸੁੱਟ ਕੇ ਲੋਕਾਂ ਨੂੰ ਅਹ, ਦੱਸਿਆ ਵਾ ਵੀ ਇੱਥੋਂ ਗੱਡੀਆਂ ਬਚਾ ਕੇ ਲੰਘੋ, ਪਰ ਮੇਰੇ ਹਿਸਾਬ ਨਾਲ ਦੋ ਚਾਰ ਦਿਨ ਦੇ ਵਿੱਚ ਵਿੱਚ ਇਹਦਾ ਕੰਮ ਹੋ ਜਾਣਾ। ਤੇ ਸਰਕਾਰ ਨੂੰ ਚਾਹੀਦਾ ਵੀ ਹੁਣ ਹੁਣ ਇਹਨੂੰ ਕੋਈ ਨਾ ਕੋਈ ਇਹਦਾ ਹੱਲ ਕੀਤਾ ਜਾਵੇ, ਨਹੀਂ ਤੇ ਬਹੁਤ ਕੋਈ ਨਾ ਕੋਈ ਵੱਡਾ ਹਾਦਸਾ ਹੋ ਸਕਦਾ। ਬੱਚਿਆਂ ਦੀਆਂ ਅਹ, ਭਰੀਆਂ ਬੱਸਾਂ ਲੰਘਦੀਆਂ ਸਕੂਲਾਂ ਦੀਆਂ, ਠੀਕ ਹੈ ਜੀ, ਤੇ ਇਹ ਕਰਕੇ ਸਰਕਾਰ ਦਾ ਕੋਈ ਧਿਆਨ ਨਹੀਂ ਗਾ, ਨਾ ਕੋਈ ਸਾਡੇ ਇੱਧਰ ਨੁਮਾਇੰਦੇ ਦਾ ਧਿਆਨ ਆ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਆ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਆਵਾਜਾਈ ਬੰਦ ਨਾ ਹੋਵੇ। ਅੱਗੇ ਝੰਡੇ ਵਾਲੀ ਪੁਲੀ ਦੀ ਵੇਖੋ ਕਿੰਨੇ ਚਿਰ ਦੀ ਆਵਾਜਾਈ ਇੱਦਾਂ ਹੀ ਚੱਲ ਰਹੀ ਆ। ਨੁਕਸਾਨ ਉੱਥੇ ਵੀ ਬੜੇ ਬੜੇ ਨੁਕਸਾਨ ਹੋਏ, ਕੋਈ ਕਿਸੇ ਦਾ ਗੱਡੀ ਨਿਕਲ ਡਿੱਗ ਪੈਂਦੀ ਕਦੀ ਕਿਸੇ ਬੰਨੇ, ਕਦੀ ਕਿਸੇ ਬੰਨੇ, ਤੇ ਇੱਥੇ ਵੀ ਕੋਈ ਰਾਤ ਬਰਾਤੇ ਹਾਦਸਾ ਹੋ ਸਕਦਾ ਵਾ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਦਾ ਖਿਆਲ ਕਰੇ, ਧਿਆਨ ਦੇਵੇ, ਕੋਈ ਨਾ ਕੋਈ ਇਹਦੇ ਇਹਦੇ ਗੌਰ ਕਰੇ, ਆਣ ਕੇ ਵੇਖੇ। ਇੰਨੇ ਮੈਂ ਕਹਾਂਗਾ।
ਮੌਕੇ ਦੇ ਐਮਐਲਏ ਸਰਦਾਰ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਵੀ ਨੇ, ਇਹ ਹਲਕਾ ਉਹਨਾਂ ਦੇ ਅੰਦਰ ਪੈਂਦਾ ਆ। ਸੋ ਹਲਕਾ ਇੰਚਾਰਜ ਸਰਦਾਰ ਇੱਧਰ ਜਗਰੂਪ ਸਿੰਘ ਸੇਖਵਾਂ ਵੀ ਨੇ। ਔਰ ਬੇਟ ਇਲਾਕੇ ਦੀ ਬਿਲਕੁਲ ਖਸਤਾ ਹਾਲਤ ਆ, ਕੋਈ ਵੀ ਸੜਕ ਜਿਹੜੀ ਆ ਕੰਪਲੀਟ ਤੁਹਾਨੂੰ ਨਹੀਂ ਮਿਲ ਸਕਦੀ, ਕਿਉਂਕਿ ਬਹੁਤ ਵੱਡੇ ਖੱਡੇ ਪੈ ਚੁੱਕੇ ਨੇ ਤੇਈ ਦੇ ਹੜ੍ਹਾਂ ਤੋਂ ਬਾਅਦ। ਬਹੁਤ ਵੱਡਾ ਨੁਕਸਾਨ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਧਰਲੇ ਪਾਸੇ ਵੀ ਦਿਖਾ ਦਿੱਤਾ ਜਾਵੇ, ਕਿਉਂਕਿ ਪੁਲੀ ਦੇ ਥੱਲੋਂ ਦੀ ਜਿਹੜਾ ਛੇਕ ਵੀ ਹੋ ਚੁੱਕਿਆ ਕਿ ਜਿਹੜੀ ਇਸ ਸਾਈਡ ਵੀ ਜਿਹੜੀ ਆ ਦਵੱਲੇ ਦੀਆਂ ਸਾਈਡਾਂ ਜਿਹੜੀਆਂ ਨੁਕਸਾਨੀਆਂ ਗਈਆਂ ਨੇ ਔਰ ਬਹੁਤ ਵੱਡਾ ਨੁਕਸਾਨ ਆ। ਸੋ ਲੋਕਾਂ ਦੀ ਅਪੀਲ ਆ ਕਿ ਜਲਦ ਤੋਂ ਜਲਦ ਜਿਹੜੀ ਇਹ ਪੁਲੀ ਆ ਇਸ ਦਾ ਜਿਹੜਾ ਮੁਰੰਮਤ ਜਾਂ ਬਣਵਾਇਆ ਜਾਵੇ ਇਸ ਨੂੰ, ਤਾਂ ਜੋ ਕਿ ਰਾਹਗੀਰਾਂ ਨੂੰ ਲੰਘਣ ਦੇ ਵਿੱਚ ਕੋਈ ਦਿੱਕਤ ਨਾ ਹੋਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਸੁੱਖ ਨੰਨਵਲਿਆ, ਸਹਿਯੋਗੀ ਕੈਮਰਾਮੈਨ ਦੇ ਨਾਲ। ਇਸ ਸਾਈਡ ਦੀ ਕੰਧ ਦੀ ਵੀ ਗੱਲ ਕਰ ਲਈਏ ਔਰ ਤੁਸੀਂ ਦੇਖ ਸਕਦੇ ਹੋ ਕਿ ਨਜ਼ਦੀਕ ਇਸ ਦੇ ਥੱਲੇ ਪਾਸੋਂ ਵੇਖੋ ਕਿ ਇੱਟਾਂ ਜਿਹੜੀਆਂ ਸਾਰੀਆਂ ਨਿਕਲ ਚੁੱਕੀਆਂ ਨੇ। ਇਹ ਕੰਧ ਵੀ ਸਾਈਡ ਜਿਹੜੀ ਪੰਪ ਵਾਲੀ ਸਾਈਡ ਆ, ਕਦੀ ਵੀ ਇਹ ਡਿੱਗ ਸਕਦੀ ਹੈ। ਬਹੁਤ ਵੱਡਾ ਨੁਕਸਾਨ ਜਿਹੜਾ ਹੁਣ ਤੱਕ ਦਾ ਹੋ ਚੁੱਕਿਆ।